ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਮ ਸਾਰੇ ਵੀ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ। ਤੇ ਕਹਿੰਦੇ ਮਿੱਤਰੋ, ਪਾਣੀ ਵਾਲੇ ਕਬੂਤਰ ਨਹੀਂ ਛੱਡੇ ਗਏ ਅੱਜ ਆਪਾਂ। ਤੇ 10 ਦਾ ਹੋ ਗਿਆ ਟਾਈਮ, ਤੇ ਪਹਿਲਾਂ ਛੱਡੇ ਸੀ ਆਪਾਂ 7 ਵਜੇ ਕਬੂਤਰ, ਚਾਰ ਆ ਜਾਂਦੇ, ਮਤਲਬ 6-7 ਕਬੂਤਰ ਛੱਡੇ ਆ। ਇੱਕ ਆ ਚੱਲਿਆ, ਦੋ ਤਿੰਨ ਕਬੂਤਰ ਉੱਚੇ ਆ ਤੇ ਜਮਾਂ ਚਿੱਟੇ ਹੀ ਛੱਡੇ ਵੇ ਆਪਾਂ। ਆਹ ਬੱਚਾ ਬੱਧਾ ਵੇ ਉੱਤੇ, ਇਹ ਆਪਣਾ ਢਿੱਡ ਡੂਸੇ ਵਾਲਾ, ਉਹਦਾ ਭਰਾ ਹੈ ਸਕਾ ਆ ਰਿਹਾ, ਇਹਨੂੰ ਲਾਵਾਂਗੇ ਆਪਾਂ ਅੱਡੇ। ਇੱਕ ਆ ਚੱਲਿਆ। ਇੱਕ ਉਹ ਚੱਲਿਆ। ਮਤਲਬ ਚਿੱਟੇ ਹੀ ਛੱਡੇ ਵੇ ਆ, ਬਸ ਦੂਜੀ ਕਢਾਈ ਹੈ ਇਹਨਾਂ ਦੀ। ਤੇ ਦੂਜੇ ਪਾਣੀ ਵਾਲੇ ਕਬੂਤਰ ਤਾਂ ਨਹੀਂ ਛੱਡੇ ਸੀ ਕੋਈ ਵੀ, ਕਿਉਂਕਿ ਯਾਰ ਤੜਕੇ ਤਾਂ ਸੀਗੀ ਥੋੜ੍ਹੀ ਧੁੱਪ ਤੇ ਹੁਣ ਬੱਦਲ ਬਣ ਗਿਆ। ਚੰਗੇ ਰਹਿ ਗਏ, ਨਹੀਂ ਛੱਡੇ। ਕਈ ਵਾਰ ਕਬੂਤਰ ਉੱਚੇ ਉੱਚੇ ਹੋ ਜਾਂਦੇ ਆ ਨਾ, ਨਹੀਂ ਪਤਾ ਲੱਗਦਾ, ਬੱਦਲਾਂ ਉੱਤੇ ਹੋ ਜਾਂਦੇ ਆ ਤੇ ਤੁਰ ਤਰ ਜਾਂਦੇ ਆ। ਤੇ ਬੱਦਲ ਵਾਹਵਾ ਹੋ ਗਏ, ਚੰਗੇ ਰਹਿ ਗਏ, ਆਪਾਂ ਨਹੀਂ ਛੱਡੇ ਗੇ। ਪਾਣੀ ਵਾਲੀਆਂ ਕਬੂਤਰੀਆਂ ਵੀ ਆਪਾਂ ਕੋਈ ਨਹੀਂ ਛੱਡੀਆਂ ਗਾ, ਸਾਰੀਆਂ ਉਵੇਂ ਬੈਠੀਆਂ, ਜਾਂ ਨਾ ਹੀ ਉੱਚੀ ਛੱਡ ਜਾਣਾ ਛੱਡੀਆਂ ਆਪਾਂ। ਮਤਲਬ ਕੱਲ੍ਹ ਨਵੀਆਂ ਕੱਢੀਆਂ ਸੀਗੀਆਂ ਤੇ ਉਹ ਅੱਜ ਨਹੀਂ ਕੱਢੀਆਂ, ਅੱਜ ਕਬੂਤਰ ਕੱਢੇ ਵੇ ਕੱਲੇ ਨਵੇਂ। ਇੱਕ ਤਾਂ ਆਹ ਬੈਠੀ ਟੂਸੇ ਟੌਰੀ ਵਾਲੀ, ਤੇ ਹੋਰ ਕਿੱਧਰ ਗਈਆਂ? ਆਹ ਵੀ ਇੱਕ ਨਵੀਂ ਕੱਢੀ ਸੀ ਆਪਾਂ ਉਰਲੀ ਚਿੱਟੀ ਕੱਲ੍ਹ, ਇੱਕ ਉਹ ਚੀਨੀ ਕੱਢੀ ਸੀਗੀ, ਇੱਕ ਉਹਦੇ ਨਾਲ ਬੈਠੀ ਕਾਸਰੀ ਆਹ ਕੱਢੀ ਸੀ, ਤੇ ਇੱਕ ਆਹ ਬਦਾਮ ਖਾਂਦੀ ਆ, ਆਹ ਕੱਢਣ ਵਾਲੀ ਇੱਕ ਹੋਰ, ਇੱਕ ਆਹ ਤੇਰੀ, ਤੇ ਇੱਕ ਉਹ ਬੈਠੀ ਵਾਹ ਵਾਹ, ਇੱਕ ਉਹ ਝਾਲਰਾਂ ਵਾਲੀ। ਤੇ ਨਹੀਂ ਛੱਡੀਆਂ ਆਪਾਂ ਅੱਜ, ਇਹਨਾਂ ਸਾਹ ਮਿਲ ਜੂ, ਕੱਲ੍ਹ ਨੂੰ ਫੇਰ ਛੱਡ ਲਾਂਗੇ ਇਹਨਾਂ ਨੂੰ। ਬਾਕੀ ਇਹਨਾਂ ਮਿੱਤਰੋ ਫਿਰਦੇ ਜਾਨਵਰ, ਉਹ ਕੱਢਣ ਵਾਲੇ ਤਿੰਨ, ਇਹ ਕਬੂਤਰ ਆ ਚਿੱਟੇ ਜਮਾਂ, ਕੋਈ ਰੰਗ ਨਹੀਂ ਲਾਇਆ ਹਜੇ ਇਹਨਾਂ ਦੇ। ਲਓ ਜੀ, ਇੱਕ ਹੋਰ ਆ ਕੇ ਬਹਿ ਗਿਆ। ਲਓ ਜੀ, ਮੁੰਡੇ ਆ ਗਏ ਜਾਮਣ ਖਾਣ। ਔਰ ਰੋੜ ਆ ਗਿਆ, ਤੂੰ ਛੇਤੀ ਥੱਲੇ ਆ ਜਾ, ਆ ਗਿਆ, ਸਿਰ ਚ ਮਾਰ ਲਈ। ਓਏ ਓਏ, ਆ ਲੈ। ਇਹ ਤਾਂ ਨਹੀਂ ਚੜ੍ਹਦੇ, ਇਹਦਾ ਹੈਗਾ ਭਾਰ ਕਿੰਨਾ ਤੇਰਾ ਏ?
ਰੋੜੇ ਮਾਰਦਾ ਯਾਰ ਉਹ।
ਓਏ।
ਰੋੜੇ ਨਾ ਮਾਰਦੀ ਉਹ ਤੇਰੀ ਉਹ।
ਹੌਲੇ ਮਾਰਿਆ ਵੀ ਉਹਦਾ।
ਓਏ ਨਾ, ਆਇਆ ਹੁਣ ਥੱਲੇ, ਆ ਗਿਆ, ਆ ਗਿਆ, ਆ ਗਿਆ, ਬਸ ਤੁਰਨਾ, ਤੁਰਨਾ ਆ ਗਿਆ, ਆ ਗਿਆ, ਆ ਗਿਆ। ਉਤਰਿਆ ਨਹੀਂ ਜਾਣਾ ਏ। ਉਹ ਆ ਗਿਆ ਯਾਰ, ਆਉਣਾ ਹੁਣ। ਬਾਈ, ਓਏ ਆ ਗਿਆ। ਆ ਗਏ ਜੀ ਘਰੇ, ਕਬੂਤਰ ਬਹਾ ਕੇ ਤੇ ਡੈਡੀ ਤਾੜ ਤੇ ਸੀਗੇ। ਤੇ ਕਬੂਤਰ ਨਹਾਉਂਦੇ ਸੀ, ਆਪਾਂ ਕਿਹਾ ਚੱਲ ਨਹਾ ਹੀ ਲਈਏ, ਕਿਉਂਕਿ ਰੰਗ ਰੁੰਗ ਨਹੀਂ ਲਾਇਆ ਸੀ ਹਜੇ ਕਬੂਤਰਾਂ ਦੇ। ਤੇ ਜਮਾਂ ਚਿੱਟੇ ਕਬੂਤਰ ਆ, ਨਵੇਂ ਕੱਢੇ ਸੀਗੇ ਤੇ ਨੌ ਬੈਠੇ ਤੇ ਬਾਕੀ ਇਹ ਚ ਪਾਏ ਵੇ ਆ। ਇਹ ਬੜੇ ਸ਼ੌਕੀਨ ਸੀ ਨਹਾਉਣ ਦੇ, ਤੇ ਅੱਜ ਫਿਰ ਚੰਗੀ ਤਰ੍ਹਾਂ ਨਵਾ ਹੀ ਦਿੱਤੇ ਆਪਾਂ। ਇੱਥੇ ਕਬੂਤਰ ਬੈਠੇ ਹੋਣਗੇ ਹੋਰ ਇੱਥੇ, ਇਹ ਚ ਵੀ ਨਹਾਤੇ ਹੋਣੇ ਆ, ਇਹ ਚ ਵਾਧੂ ਕਬੂਤਰ। ਇਹ ਤਾਂ ਮਿੰਟੋ ਮਿੰਟ ਹੀ ਬਾਹਰ ਆ ਜਾਂਦੇ ਸੀਗੇ, ਜੇ ਮੀਂਹ ਆਉਂਦਾ ਸੀ ਨਾ, ਇੱਥੇ ਬਾਰੀ 'ਚ ਆ ਜਾਂਦੇ ਸੀਗੇ ਤੇ ਨਾਲ ਦੇ ਨਾਲ ਵਾਛੜੀ ਜਾਂਦੀ ਸੀ ਅੰਦਰ ਤੇ ਨਹਾਈ ਜਾਂਦੇ ਸੀਗੇ। ਅੱਜ ਫਿਰ ਚੰਗੀ ਤਰ੍ਹਾਂ ਨਵਾ ਤੇ ਆਪਾਂ। ਮੈਂ ਤੁਸੀਂ ਕਰੋ ਐਸ਼। ਤੇ ਨੌ ਬੈਠੇ, ਹੁਣ ਤਾੜਦੇ ਆਪਾਂ। ਵਾਹਵਾ ਟਾਈਮ ਹੋ ਗਿਆ ਨਹਾਈ ਜਾਂਦੇ ਨੂੰ ਇਹਨਾਂ ਨੂੰ। ਤੇ ਆਪ ਵੀ ਇੱਧਰੋਂ ਨਹਾ ਲਏ ਆ, ਗਿੱਲੇ ਹੋ ਗਏ ਸੀਗੇ। ਮੈਂ ਕਿਹਾ ਚੱਲ ਹੁਣ ਕੋਈ ਨਹੀਂ, ਚੱਲ ਤਾਂ ਹੀ ਚੱਲ, ਤੇ ਫੇਰ ਹੀ ਘਰੇ ਘਰੇ ਜਾ ਕੇ ਥੱਲੇ ਨਹਾਵਾਂਗੇ। ਤੇ ਕੇਰਾਂ ਹੁਣ ਆਪਾਂ ਇਹਨਾਂ ਨੂੰ ਤਾੜ ਦਿੰਦੇ ਕਬੂਤਰਾਂ ਨੂੰ। ਕਿਵੇਂ ਬਹੁਤ ਆ, ਨਹਾ ਲਏ ਆ ਨਾ ਵਾਧੂ। ਆ ਜਾਓ। ਆ ਗਿਆ ਵੀ ਨਹਾਤਾ ਫਿਰਦਾ ਲੈ। ਇਹ ਤਾਂ ਖੁੱਡੇ 'ਚ ਹੀ ਸੀਗੇ। ਚਲੋ ਹੁਣ, ਹੁਣ ਤਾਂ ਨਹੀਂ ਆਉਂਦੇ ਬਾਹਰ, ਹੁਣ ਤਾਂ ਅਸੀਂ ਕਹਿੰਦੇ ਉਹ ਗੁੱਟ 'ਚ ਹੋ ਕੇ ਬਹਿ ਗਏ। ਚੱਲ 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 ਤੂੰ ਵੀ। ਹੁਣ ਆਓ, ਹੁਣ ਨਹੀਂ ਆਉਂਦੇ, ਆਵੇ ਹੁਣ ਤੁਸੀਂ ਵੀ ਆ ਜਾਓ। ਇਹ ਤਾਂ ਫੜ ਕੇ ਤਾੜ ਦਿੰਦੇ, ਤਿੰਨ ਹੈਗੇ ਆ। ਵਾਹ ਪਈ ਜਾਂਦਾ ਮੀਂਹ ਵੀ। ਮੈਂ ਆਖਿਆ ਚੰਗੇ ਰਹਿ ਗਏ ਆਪਾਂ ਜਿਹੜੇ ਪਾਣੀ ਵਾਲੇ ਕਬੂਤਰ ਨਹੀਂ ਛੱਡੇ ਗਏ, ਨਹੀਂ ਉਹਨਾਂ ਨੇ ਜ਼ਿਆਦਾ ਭੱਜ ਜਾਣਾ ਸੀਗਾ ਤੇ ਜਾਂ ਡਿੱਗ ਪੈਣਾ ਸੀ ਪਿੰਡ 'ਚ। ਆਹ ਵੀ ਜਮਾਂ ਚਿੱਟੇ, ਇਹਨਾਂ ਦੇ ਰੰਗ ਲਾਉਣਾ, ਹਜੇ ਤਾਂ ਕਬੂਤਰ ਬਾਹਰ ਕੱਢਣ ਵਾਲੇ ਇੱਧਰ ਨੇ। ਆਇਓ ਬਈ ਤੁਸੀਂ ਵੀ, ਇਹ ਫੜ ਕੇ ਚੱਲ ਤਾੜ ਦਾਂਗੇ। ਬਾਕੀ ਓਕੇ ਆ ਜੀ। ਮੀਂਹ ਪੂਰਾ ਪੈ ਰਿਹਾ, ਦੋ ਵਾਰੀ ਆ ਗਿਆ। ਇੱਕ ਵਾਰੀ ਪਹਿਲਾਂ ਆਇਆ ਸੀ, ਉਦੋਂ ਖੇਤ ਸੀਗੇ, ਤੇ ਹੁਣ ਆ ਕੇ ਘਰੇ, ਤੇ ਇੱਕ ਵਾਰੀ ਹੁਣ ਫੇਰ ਆ ਗਿਆ। ਤੇ ਤਾੜ ਕੇ ਆਪਾਂ ਇਹ ਵੀ ਕਬੂਤਰ, ਤੇ ਬਾਅਦ ਚ ਨਹਾਉਣੇ ਨਹੂਣੇ ਆਪ ਹੀ ਯਾਰ, ਬਾਅਦ ਚ ਕਬੂਤਰਾਂ ਬਦਾਮ ਬਦੂਮ ਵੀ ਪਾਉਣੇ ਆ। ਲਓ ਜੀ ਮਿੱਤਰੋ, ਪਾ ਦਈਏ ਬਦਾਮ ਕਬੂਤਰਾਂ ਨੂੰ। ਤੇ ਆਹ ਆਪਾਂ ਚੀਰ ਤੇ ਕਬੂਤਰਾਂ ਦੇ, ਤੇ ਇੱਥੇ ਰੱਖ ਦਿੰਨੇ ਆ ਇਹ, ਤੇ ਕਬੂਤਰ ਲੈ ਕੇ ਛੱਡ ਲੈਨੇ ਆ। ਤੇ ਦੂਜੇ ਜਿਹੜੇ ਬਦਾਮ ਪਏ ਆ ਕਬੂਤਰਾਂ ਦੇ ਆ, ਪਹਿਲਾਂ ਕਬੂਤਰ ਲੈ ਕੇ ਛੱਡ ਲੈਨੇ ਆ ਆਪਾਂ ਇੱਧਰ। ਲਓ ਜੀ, ਛੱਡ ਤੇ ਆ ਕਬੂਤਰ ਦੋਵੇਂ, ਤੇ ਛਕ ਲਓ ਬਈ। ਤੇ ਹੁਣ ਆਪਾਂ ਚੀਰਦੇ ਆਂ ਕਬੂਤਰਾਂ ਦੇ ਬਦਾਮ, ਤੇ ਕਬੂਤਰ ਹੁਣ ਆਪਾਂ ਪਿੰਜਰੇ ਪਾ ਦਾਂਗੇ।
ਹੋ ਜਾਓ, ਸ਼ੁਰੂ ਹੋ ਜਾਓ। ਲਾਲ ਸਰਾਊਗਾ ਪਹਿਲਾਂ। ਚਲੋ ਜੀ, ਆਹ ਰਹਿ ਗਏ ਕਬੂਤਰਾਂ ਦੇ, ਤੇ ਇਹ ਆਪਾਂ ਆਹ ਵਾਲੀ ਟਰੇ ਕਬੂਤਰਾਂ ਦੇ ਸੀਰ ਦਿੰਨੇ ਆ। ਤੇ ਕਬੂਤਰਾਂ ਨੂੰ ਆਪਾਂ ਉਹ ਜਾਲ 'ਚ ਪਾ ਦੇਣਾ, ਉੱਥੇ ਖਾ ਲੈਣਗੀਆਂ ਇਹ। ਲਓ ਜੀ, ਵੱਡੇ ਪਿੰਜਰੇ 'ਚ ਰੱਖ ਤੇ ਆਪਾਂ, ਤੇ ਹੁਣ ਲਿਆ ਅੱਗੇ ਆਪਾਂ ਕਬੂਤਰੀਆਂ ਫੜ ਕੇ ਤੇ ਚੁਗ ਲੈਣਗੀਆਂ ਬਦਾਮ। ਆ ਜਾ ਬਈ, ਪਹਿਲੀ ਕਬੂਤਰੀ, ਦੂਜੀ ਕਬੂਤਰੀ ਬਗਲ ਟੂਸੇ ਵਾਲੀ, ਤੀਜੀ ਕਬੂਤਰੀ ਝਾਲਰ ਤੇ ਟੂਸੇ ਵਾਲੀ। ਲਓ ਜੀ, ਆਹ ਆ ਗਈ ਚੌਥੀ ਕਬੂਤਰੀ। ਆ ਜਾ, ਫੜੀ ਜਾ, ਫੜ ਜਾ। ਚੌਥੀ ਕਬੂਤਰੀ ਟੂਸਾ ਬਗਲ ਤੇ ਟੌਰੀ ਵਾਲੀ। ਲਓ ਜੀ, ਛੱਡਤੀਆਂ ਆਪਾਂ ਚਾਰੇ ਕਬੂਤਰੀਆਂ। ਛਕ ਲਓ ਜੀ। ਤੇ ਦਾਣੇ ਦੂਣੇ ਪਾ ਦੇ ਕਬੂਤਰਾਂ ਨੂੰ ਹੁਣ ਆਪਾਂ। ਟਾਈਮ ਆ ਗਿਆ, ਪਾਣੀ ਪੂਣੀ ਪਾਈਏ ਤੇ ਦਾਣੇ ਦੂਣੇ ਪਾਈਏ। ਕੇਰਾਂ ਤਾਂ ਪਾਣੀ ਤੜਕੇ ਪਾ ਤਾ ਸੀਗਾ ਤੇ ਦਾਣੇ ਪਾ ਦਈਏ। ਸਾਫ ਸਫਾਈ ਵੀ ਕਰਤੀ ਜੀ, ਬਾਹਰੋਂ ਵੀ ਸਾਫ ਸਫਾਈ ਕਰਤੀ ਆਪਾਂ ਤੇ ਆਹ ਖੁੱਡਾ ਵੀ ਸਾਫ ਕਰਤਾ। ਇਹ ਗਿੱਲਾ ਜਿਹਾ ਹੋ ਗਿਆ ਸੀ ਯਾਰ, ਕਿਉਂਕਿ ਉਧਰੋਂ ਵਾਛੜ ਆਉਂਦੀ ਨਾ ਸਾਰੀ, ਤੇ ਆਹ ਵੇਖ ਲਓ ਵਾਛੜ ਵਾਛੜ ਆ ਕੇ ਇੱਥੇ ਪਾਣੀ ਖੜ ਜਾਂਦਾ ਥੋੜ੍ਹਾ ਜਿਹਾ, ਤੇ ਇੱਥੋਂ ਫਿਰ ਥੋੜ੍ਹਾ ਗਾਂਹ ਆ ਜਾਂਦਾ, ਤਾਂ ਹੀ ਥੋੜ੍ਹਾ ਜਿਹਾ ਖੁੱਡਾ ਗਿੱਲਾ ਹੋ ਗਿਆ ਸੀਗਾ। ਤੇ ਤਾਂ ਹੀ ਉਹ ਫਿਰ ਆਪਾਂ ਖੁੱਡਾ ਵੀ ਸਾਫ ਕਰਤਾ, ਸਾਰਾ ਹੀ ਕਰਤਾ ਸਾਫ, ਇਹ ਨੀਟ ਐਂਡ ਕਲੀਨ ਹੀ ਕਰਤਾ ਜਮਾਂ। ਕੁੰਡੇ ਕਾਂਡੇ ਧੋ ਦਿੰਨੇ ਆ, ਉਹ ਵੀ ਕੁੰਡਾ ਧੋ ਦਿੰਨੇ ਆ, ਸਾਰੇ ਕੁੰਡੇ ਧੋ ਕੇ ਪਾ ਦਿੰਨੇ ਆ, ਕੱਲ੍ਹ ਵੀ ਧੋਤੇ ਸੀਗੇ। ਆਹ ਹੀ ਖੁੱਡਾ ਗਿੱਲਾ ਹੁੰਦਾ ਯਾਰ, ਕਿਉਂਕਿ ਇੱਧਰ ਵੀ ਕਿੱਡਾ ਜੰਗਲ ਆ, ਤੇ ਕਿਉਂਕਿ ਆਹ ਵੀ ਆਪਣੇ ਬਾਰੀਆਂ ਤੋਂ ਉਵੇਂ ਵਾਛੜ ਆਉਂਦੀ ਨਾ, ਤਾਂ ਹੀ ਕਬੂਤਰ ਇੱਥੇ ਆ ਕੇ ਨਹਾਉਂਦੇ ਹੁੰਦੇ ਆ। ਤੇ ਆਪਾਂ ਸਾਰੇ ਸਾਫ ਕਰਤਾ, ਬਾਹਰੋਂ ਵੀ ਸਾਫ ਕਰਤਾ। ਤੇ ਕਹਿੰਦੇ ਕਬੂਤਰਾਂ ਨੇ ਤਾਂ ਬਦਾਮ ਚੁਗ ਲਿਆ, ਤੇ ਕਬੂਤਰ ਰਹਿ ਗਏ ਥੋੜ੍ਹੇ ਜਿਹੇ, ਕਬੂਤਰਾਂ ਕਰਤਾ ਖਾਲੀ ਕੰਮ। ਇੱਕ ਆਹ ਛਤਰੀ ਜਿਹੀ ਟੁੱਟ ਗਈ ਸੀ ਯਾਰ, ਆਹ ਵਾਲੀ, ਇਹਦਾ ਹੁਣ ਕੱਪੜਾ ਲਾਹ ਕੇ ਤੇ ਇਹਦਾ ਟਾਂਕਾ ਟੂੰਕਾ ਲਵਾ ਕੇ ਲੈ ਕੇ ਆਵਾਂਗੇ। ਆਹ ਪੋਪਲਾ ਜਿਹਾ ਹਿੱਲ ਗਿਆ ਜਮਾਂ ਹੀ, ਹਨੇਰੀ ਆ ਗਈ ਸੀ ਉਦੋਂ, ਲਾਹੀ ਨਹੀਂ, ਇਹ ਜਮਾਂ ਹੀ ਟੁੱਟ ਗਈ। ਕੱਪੜਾ ਕੁੱਪੜਾ ਧੋਣੇ ਆ ਆਪਾਂ ਲਾਹ ਕੇ ਇਹਦਾ। ਤੇ ਦਾਣੇ ਦੂਣੇ ਪਾਉਣੇ ਆ। ਪਹਿਲਾਂ ਕੁੰਡੇ ਸਾਰੇ ਧੋ ਦਈਏ, ਉਹ ਧੋਤਾ ਤੇ ਬਾਕੀ ਆ ਸਾਰੇ ਕੁੰਡੇ ਧੋ ਦਈਏ, ਫਿਰ ਆਪਾਂ ਦਾਣੇ ਦੂਣੇ ਪਾਉਣੇ, ਫਿਰ ਕਬੂਤਰ ਛੱਡਾਂਗੇ ਆਪਾਂ। ਪਾਣੀ ਵੀ ਪਾ ਤਾ ਸਾਰੇ ਕਬੂਤਰਾਂ ਨੂੰ ਤੇ ਦਾਣੇ ਵੀ ਪਾ ਤੇ, ਤੇ ਇੱਕ ਨੰਬਰ ਰਹਿ ਗਿਆ ਤੇ ਇਹਨਾਂ ਨੂੰ ਆਪਾਂ ਪਾ ਦਿੰਨੇ ਆ। ਤੇ ਕਬੂਤਰਾਂ ਨੇ ਦਾਣਾ ਪਾਣੀ ਪਾ ਤਾ, ਉਹ ਚੁੱਕ ਕੇ ਆਵਦੀਆਂ ਬਹਿ ਗਈਆਂ ਤਾਂ। ਤੇ ਇਕੱਲਾ ਇਹ ਖੁੱਡਾ ਰਹਿ ਗਿਆ ਸੀਗਾ ਤੇ ਪਾਣੀ ਪੂਣੀ ਸਾਰਿਆਂ ਨੂੰ ਧੋ ਕੇ ਪਾ ਤਾ ਤੇ ਦਾਣੇ ਪਾ ਤੇ, ਕਬੂਤਰਾਂ ਬਦਾਮ ਚੁਗਾ ਤੇ ਆ।
ਆਇਓ ਬਈ। ਚਲੋ ਆਇਓ। ਵੇਖੋ ਆਉਂਦੇ ਕਬੂਤਰ। ਤੇ ਆਹ ਕਬੂਤਰ ਨੂੰ ਆਪਾਂ ਤਾੜ ਦਿੰਨੇ ਆ ਖੁੱਡੇ ਜੀ। ਇਹਨਾਂ ਬਦਾਮ ਨੂੰ ਚੁਗ ਲਿਆ ਤੇ ਦਾਣੇ ਵੀ ਮਾੜੇ ਮੋਟੇ ਚੁਗ ਲੈਣਗੇ ਨਾਲ। ਚਲੋ, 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 ਚਲੋ। ਲਓ ਜੀ, ਗਈਆਂ ਕਬੂਤਰੀਆਂ ਵੀ। ਤੇ ਕਬੂਤਰ ਨੇ ਇੱਕ ਨੇ ਬਦਾਮ ਨਹੀਂ ਚੁਗੇ ਗੇ। ਮੈਨੂੰ ਲੱਗਦਾ ਹਰੇ ਘੰਡ ਵਾਲੇ ਕਬੂਤਰ ਨੇ ਬਦਾਮ ਥੋੜ੍ਹੇ ਚੁਗੇ ਆ। ਤੇ ਆਹ ਜਿਹੜੇ ਰਹਿ ਗਏ ਤੇ ਆਪਾਂ ਹੱਥੀਂ ਹਰੇ ਘੰਡਾਂ ਨੂੰ ਦੇ ਦਿੰਨੇ ਆ ਤੇ ਦੂਜਾ ਕਬੂਤਰ ਆਪਾਂ ਛੱਡ ਦਿੰਨੇ ਆ ਖੁੱਡੇ 'ਚ। ਇਹਨੂੰ ਯਾਰ ਦੋ ਕੁ ਦਿਨ ਹੱਥੀਂ ਦੇ ਤੇ ਇਹ ਮੱਛਰ ਹੀ ਗਿਆ। ਇਹ ਕਹਿੰਦਾ ਮੈਂ ਚੁਗਣੇ ਹੀ ਨਹੀਂ ਹੁਣ, ਹੱਥੀਂ ਦਿਆ ਕਰੋ ਬਦਾਮ। ਮੈਨੂੰ ਤਾਂ ਲੱਗਦਾ ਭੁੱਖਾ ਰੱਖਣਾ ਪੈਣਾ ਇਹਨੂੰ ਵੀ ਦੋ ਦਿਨ। ਪਹਿਲਾਂ ਭੁੱਖੇ ਰੱਖਿਆ ਸੀਗਾ ਤੇ ਮਿੰਟੋ ਮਿੰਟ ਹੀ ਆ ਜਾਂਦਾ ਸੀ ਬਦਾਮਾਂ ਕੋਲੇ, ਹੁਣ ਆਉਂਦਾ ਹੀ ਨਹੀਂਗਾ ਇਹ। ਚੱਲ ਝੋਟਿਆ। ਉਹਨੂੰ ਹੱਥੀਂ ਦੇ ਦੇਣੇ ਬਦਾਮ ਜਿਹੜੇ ਰਹਿ ਗਏ, ਫਿਰ ਉਹਨੂੰ ਵੀ ਛੱਡ ਦੇਣੇ ਖੁੱਡੇ 'ਚ। ਦੇ ਤੇ ਜੀ ਹੱਥੀਂ ਬਦਾਮ ਇਹਨੂੰ। ਚੱਲ ਬਈ ਜਾ। ਓਕੇ ਹੋ ਗਈਆਂ ਰਿਪੋਰਟਾਂ ਸਾਰੀਆਂ। ਆ ਗਏ ਮਿੱਤਰੋ ਪਹਿਲੇ ਦਿਨ ਜਿੰਮ 'ਚ। ਇਹ ਮੁੰਡੇ ਦਾ ਡਬਲਾ ਵੇਖੋ, ਇਧਰ ਆਪਣਾ ਵੇਖ ਲਓ ਤੇ ਇਹਦਾ ਵੇਖ ਲਓ। ਆਪਣਾ ਵੀ ਪਹਿਲਾ ਦਿਨ ਹੈ ਹਜੇ। ਵੇਖੋ, ਪੂਰੀ ਬਾਡੀ ਹੈ ਮੁੰਡੇ ਦੀ, ਆਪਣੇ ਪਿੰਡ ਦਾ ਹੀ ਇਹ, ਨਾਲ ਦਾ ਹੀ ਮੁੰਡਾ। ਤੇ ਯਾਰ ਮੈਂ ਵਾਇਸ ਰਿਕਾਰਡ ਬਾਅਦ ਚ ਕੀਤੀ ਹੈ ਇਹ, ਕਿਉਂਕਿ ਯਾਰ ਗਾਣੇ ਗੂਣੇ ਚੱਲੀ ਜਾਂਦੇ ਜਿੰਮ ਤੇ, ਫਿਰ ਕਾਪੀਰਾਈਟ ਦਾ ਡਰ ਸੀਗਾ ਨਾ, ਤੇ ਉਹਦਾ ਗਾਣੇ ਚੱਲੀ ਜਾਂਦੇ ਤੇ ਵਾਇਸ ਬਾਅਦ ਚ ਰਿਕਾਰਡ ਕੀਤੀ ਆਪਾਂ। ਠੀਕ ਹੈ ਕੋਚ ਸਾਹਿਬ। ਆਹ ਜਿੰਮ ਆ ਜੀ, ਆਪਾਂ ਜੁਆਇਨ ਕਰ ਲਈ ਅੱਜ ਪਹਿਲੇ ਦਿਨ। ਕੋਚ ਸਾਹਿਬ ਆ। ਹੁਣ ਆਪਾਂ 5 ਤੋਂ ਲੈ ਕੇ 8 ਵਜੇ ਤੱਕ ਜਿੰਮ 'ਚ ਹੋਇਆ ਕਰਾਂਗੇ। ਰੱਬ ਰੱਖੇ ਸੁੱਖ, ਰੋਜ਼ ਹੀ ਆਇਆ ਕਰਾਂਗੇ। ਆਹ ਜਿੰਮ ਆ ਜੀ। ਲਓ ਜੀ ਮਿੱਤਰੋ, ਹੋ ਗਿਆ ਹਨੇਰਾ ਕਹਿੰਦੇ। ਚਾਰ ਆਏ ਆ ਪਿੰਡੋਂ, ਇਹ ਦੋ ਤਿੰਨ ਮੁੜ ਗਏ ਪਿੰਡ ਵਾਲੇ। ਸਾਦਕ ਆਏ ਜੀ, ਚੱਲੇ ਹੁਣ ਪਿੰਡ ਨੂੰ, 8 ਵੱਜ ਗਏ ਆ। ਤੇ ਹੁਣ ਤਾਂ ਆਇਆ ਕਰਾਂਗੇ ਰੋਜ਼ ਹੀ, ਰੱਬ ਰੱਖੇ ਸੁੱਖ, ਨਾ ਕੋਈ ਨਾਗਾ ਪਵੇ, ਰੋਜ਼ ਹੀ ਆਇਆ ਕਰਾਂਗੇ। ਚੱਲ ਗਏ?
ਲਓ ਜੀ ਮਿੱਤਰੋ, ਕਰ ਦਈਏ ਵਲੌਗ the and ਆਪਾਂ। 10 ਵੱਜ ਗਏ ਆ ਤੇ ਲੇਟ ਹੀ ਆਏ ਸੀ ਘਰੇ ਤੇ ਟਾਈਮ ਲੱਗ ਜਾਂਦਾ, ਫਿਰ ਰੋਟੀ ਰੂਟੀ ਖਾਧੀ, ਆ ਗਏ, ਹੁਣ ਵਿਹਲੇ ਹੋਏ, ਮੈਂ ਕਿਹਾ ਚੱਲ ਵਲੌਗ the and ਹੀ ਕਰ ਦਈਏ। ਤੇ ਵੀਡੀਓ ਕਿਵੇਂ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਬਾਕੀ ਹੁਣ ਆਪਾਂ ਲਾਵਾਂਗੇ ਕਬੂਤਰ ਰੰਗ, ਜਿਵੇਂ ਕੱਲ੍ਹ ਨੂੰ ਧੁੱਪ ਨਿਕਲੀ ਤੇ ਨਾਲੇ ਛੱਡਾਂਗੇ ਕਬੂਤਰ ਆਪਾਂ ਨਵੇਂ ਵੀ, ਤੇ ਨਾਲੇ ਰੰਗ ਲਾਵਾਂਗੇ ਚਿੱਟਿਆਂ ਦੇ। ਹੁਣ ਅੱਜ ਤਾਂ ਮੀਂਹ ਪਈ ਜਾਂਦੇ ਸੀ ਤਾਂ ਨਹੀਂ ਰੰਗ ਲਾਇਆ ਬਈ। ਤੇ ਜੇ ਕੱਲ੍ਹ ਨੂੰ ਧੁੱਪ ਨਿਕਲੀ ਨਾ, ਸੁਕਾਉਣਾ ਸੌਖਾ ਯਾਰ, ਲਾ ਕੇ ਬਸ ਸੁਕਾ ਦਾਂਗੇ। ਤੇ ਕੱਲ੍ਹ ਨੂੰ ਜੇ ਧੁੱਪ ਨਿਕਲੀ ਤਾਂ ਪੱਕੇ ਲਾਵਾਂਗੇ ਰੰਗ ਆਪਾਂ। ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਵੇਖਣ, ਲਵ you, support ਕਰਦੇ ਰਹੋ।